ਉਪਰ ਨਹੀਂ ਏਰੀਆ ਵੀ ਸਰ ਜੀ ਆਪਾਂ ਨੂੰ ਬਹੁਤ ਉਪਰ ਨਹੀਂ ਏਰੀਆ ਵੀ ਸਰ ਜੀ ਆਪਾਂ ਨੂੰ ਬਹੁਤ ਉਪਰ どうする ਸਤ ਨਾਮ ਤੁਸੀਂ ਆਪਣਾ ਕੀ ਮੇਰਾ ਨਾਮ ਸਰ ਏਐਸਸੀ ਪਵਨ ਕੁਮਾਰ ਜੀ ਪੀਸੀਆਰ ਹਾਂਜੀ ਸਰ ਤੇ ਇਹ ਕੀ ਨਾਮ ਆ ਜਿਹੜਾ ਫੈਕਟਰੀ ਦੇ ਮੱਗ ਲੱਗੀ ਆ ਇਹ ਸਰ ਅਮਨ ਅਰੋੜਾ ਦੀ ਫੈਕਟਰੀ ਆ ਜੀ ਪੈਰੋਡੋਰ ਵਾਲਿਆਂ ਦੀ ਫੈਕਟਰੀ ਆ ਜੀ ਇਹ ਪਜੇਟੇ ਇੱਥੇ 550 ਤੇ ਅੱਗ ਲੱਗੀ ਆ ਸੀ ਮੌਕੇ ਤੇ ਪਹੁੰਚ ਗਏ ਸਰ ਅੱਗ ਜੇ ਲੱਗੀ ਆ ਤੇ ਫਿਰ ਬਰਗੇੜੇ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ आ, आ आ ओक, ओके हां जी ਨੁਕਸਾਨ ਤਾਂ ਨਹੀਂ ਜਾਣੀ ਨਾ ਨਹੀਂ ਜਾਣੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ ਹਾਂ ਬਾਕੀ ਸਭ ਠੀਕ ਹੈ ਅਜੇ ਅੱਗ ਬੁਈ ਨਹੀਂ ਹੈਗੀ ਬੁਝਾਉਣ ਦੇ ਆ ਜੀ ਠੀਕ ਹੈ ਜੀ ਓਕੇ ਓਕੇ ਦਾ ਕੀ ਨਾਮ ਮਨਦੀਪ ਸਿੰਘ ਨਾਇਬ ਐਕਟਰੀ ਨਾਮ ਪੈਰਾ ਮੋਟਾ ਜੀ ਕਿੱਥੇ ਆਏ ਇਹ ਕੌਮ ਕਲਾਏ ਇਹ ਕੀ ਗੱਲ ਵਦ ਗਈ ਅੱਗ ਕਦੋਂ ਲੱਗੀ ਇਹ ਅੱਗ ਇਹ ਆਪਣੇ ਉਹੀ 550 ਤੇ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਾ ਬੜੇ ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਫਲੇਟਾਂ ਕਾ ਸਾਰਿਆਂ ਨੂੰ ਬਾਹਰ ਕੱਟਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਸੀ ਬਾਹਰ ਕੱਢ ਲਿਆ ਔਖਾ ਸੌਖਾ ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪੈਟਰੋਲ ਬੰਨ ਦੀ ਕੋਸ਼ਿਸ਼ ਕੀਤੀ ਪਰ ਅੱਗ ਸਾਡੇ ਮਤਲਬ ਥੋਸ ਬਾਰ ਹੋ ਗਈ ਸੀਗੀ ਤੇ ਹੁਣ ਮਤਲਬ ਟਾਈਮ ਹੋ ਗਿਆ ਹੋਈ ਛੋਟਾ 7 ਕ ਤੋ ਉੱਪਰ ਹੋ ਗਿਆ ਹੁਣ 7:30 ਟਾਈਮ ਹੋ ਗਈ ਤੇ ਮਤਲਬ ਬਹੁਤ ਨੁਕਸਾਨ ਹੋ ਗਏ ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ ਦੇ ਪੈਟਰੋਲ ਬੰਨ ਹਾਂਜੀ ਤੁਸੀਂ ਤੁਰੰਤ ਤੁਰੰਤ ਸੁਝਾਅ ਦਿੱਤਾ ਇਹ ਫਾਇਰ ਵੈਕਟਰ ਹਲੇ ਅੱਗ ਕੰਟਰੋਲ ਨਹੀਂ ਹੋ ਪਾਰੀ ਨਹੀਂ ਨਹੀਂ ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਇੱਧਰ ਕਵਾੜਾ ਪੈ ਰਹੇ ਉੱਥੇ ਤੱਕ ਸਾਰੇ ਧੂਆਂ ਉਹ ਵੀ ਉਹ ਵੀ ਬੰਦੇ ਦੇਖਣ ਆ ਰਹੇ ਇੱਧਰ ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਿਆ ਇੱਧਰ ਠੀਕ ਹਾਂਜੀ